اک تہانوں پرانے زمانے دی تہانوں سناؤنا اک گل جی، کہانی جی۔
اچھا۔
ہاں۔ ایہہ 60-70 ਸਾਲ ਤੋਂ، 70 ਸਾਲ ਤੋਂ ਪਹਿਲਾਂ ਦੀਆਂ ਗੱਲਾਂ ਨੇ، 100 ਲਵੇ ਦੇ، 100 ਸਾਲ ਪਹਿਲਾਂ ਦੀਆਂ। ਓਏ ਉਦੋਂ ਭਾਈ ਕੀ ਕਰਦੇ ਹੁੰਦੇ? ਪਹਿਲਿਆਂ 'ਚ ਜਵਾਕ ਨੂੰ ਛੋਟੇ ਹੀ ਵਿਆਹ ਦਿੰਦੇ ਹੁੰਦੇ।
ਹਾਂ।
ਉਹ ਮਗਰੋਂ ਜਦੋਂ ਵੱਡਾ ਹੁੰਦਾ, ਮਕਲਾਵਾ ਮਕਲੂਵਾ ਦਾ 5-10 ਸਾਲਾਂ ਮਗਰੋਂ ਦੇ ਦਿੰਦੇ, ਪਹਿਲੀਂ ਨਿੱਕੇ ਜਿਹੇ ਨੂੰ ਵਿਆਹ ਕੇ ਧਰ ਦਿੰਦੇ, ਐਂ ਹੀ ਕਰਦੇ ਫਿਰੀ ਜਾਂਦੇ, ਕੁੜੀਆਂ ਨੂੰ ਵੀ, ਮੁੰਡਿਆਂ ਨੂੰ ਵੀ। ਉਹ ਇੱਕ ਜੱਟ ਦੇ ਭਾਈ ਇੱਕ ਮੁੰਡਾ ਸੀਗਾ। ਵਧੀਆ ਜੱਟ ਦਾ ਕੰਮ ਸੀ ਚੰਗਾ ਤੇ ਵਧੀਆ ਕਾਰੋਬਾਰ ਸੀ, ਜ਼ਮੀਨ ਜਮੂਨ ਵਧੀਆ ਸੀ। ਉਹਦਾ ਬੱਚਾ ਤਾਂ ਉਹ 6 ਕੁ ਸਾਲ ਦਾ ਸੀ, 5-6 ਸਾਲ ਦਾ। ਉਹਦਾ ਕਿਸੇ ਨੇ ਉਹਦੀ ਰੋਕ ਲਿਆ। ਚਲੋ ਕਹਿੰਦੇ ਵਿਆਹ ਲਿਓ, ਮਕਲਾਵਾ ਫੇਰ ਲਿਆਵਾਂਗੇ। ਚੱਕ ਕੇ ਲੈ ਗਏ ਜਵਾਕ ਨੂੰ ਗੱਡੇ ਗੁੱਡੇ 'ਚ, ਜੰਨ ਬਾਗੀ ਲੈ ਗਏ। ਗੱਡਿਆਂ 'ਚ ਜੰਨ ਜਾਂਦੀ, ਕੋਈ ਰਸ ਰੁਸ ਕਰਾ ਲਿਆ। ਉਹਦਾ ਜਵਾਕ ਭਾਈ ਵਿਆਹ ਲਿਆਂਦਾ, ਵਿਆਹ ਕੇ ਲਿਆ ਕੇ ਛੱਡਤਾ, ਹੈ ਨਹੀਂ ਗਏ। ਜ਼ਿਮੀਂਦਾਰ ਉਹ ਜੱਟ ਤਾਂ ਭਾਈ ਚਲਾਣਾ ਕਰ ਗਿਆ ਇਹਨੇ ਹੌਲੀ ਹੌਲੀ। ਉਹ ਨਿਆਣਾ ਸੀ, ਇੱਕ ਉਹਦੀ ਮਾਂ ਸੀ। ਉਹਨਾਂ ਨੇ ਕੀ ਕਰਿਆ, ਹੌਲੀ ਹੌਲੀ ਤਾਂ 20 ਸਾਲਾਂ ਜਦੋਂ ਵੱਡਾ ਹੋਇਆ, ਉਹਦਾ ਭੁੱਲ ਭੱਲ ਗਏ। ਉਹਨੂੰ ਤਾਂ ਕੀ ਯਾਦ ਸੀ ਜਵਾਕ ਨੂੰ ਵੀ ਮੈਂ ਵਿਆਹਿਆ ਹੋਇਆ। ਉਹ ਇਹੋ ਜਿਹੇ ਮੁੰਡੇ ਜਿਹੜੇ ਇਹੋ ਜਿਹੇ ਉਹਨੂੰ ਪੁੱਛਣ ਲੱਗ ਗਏ, "ਤੂੰ ਤਾਂ ਵਿਆਹਿਆ ਹੋਇਆ।" ਕਹਿੰਦਾ, "ਤੂੰ ਤਾਂ ਲਿਆ ਬਹੂ, ਵੀ ਅਸੀਂ ਤਾਂ ਚੱਲ ਹਜੇ ਮੰਗੇ ਵਿਆਹੇ ਹੀ ਨਹੀਂ।" ਕਹਿੰਦਾ, "ਕਦੋਂ ਮੰਗਿਆ?" ਕਹਿੰਦਾ, "ਮੈਂ ਤਾਂ ਵਿਆਹ ਹੀ ਨਹੀਂ ਕਰਾਇਆ।" ਕਹਿੰਦੇ, "ਨਾ, ਨਾਲੇ ਸੁਣਦੇ ਆ ਵੀ ਤੂੰ ਵਿਆਹਿਆ ਹੋਇਆ।" ਕਹਿੰਦਾ, "ਨਾ।" ਉਹਨੇ ਭਾਈ ਘਰੇ ਜਾ ਕੇ ਪੁੱਛਿਆ ਆਪਦੀ ਮਾਂ ਨੂੰ, ਕਹਿੰਦਾ, "ਬੇਬੇ, ਮੈਨੂੰ ਸਾਰੇ ਕਹਿੰਦੇ ਵੀ ਤੂੰ ਵਿਆਹਿਆ ਹੋਇਆ।" ਕਹਿੰਦਾ, "ਮੈਂ ਵਿਆਹਿਆ ਹੋਇਆ?" ਕਹਿੰਦੀ, "ਹਾਂ ਪੁੱਤ, ਹੈ ਤਾਂ ਤੂੰ ਵਿਆਹਿਆ ਹੋਇਆ, ਛੋਟਾ ਜਿਹਾ ਵਿਆਹਿਆ ਸੀ।" ਫਿਰ ਕਹਿੰਦਾ, "ਕਿਹੜੇ ਪਿੰਡ ਵਿਆਹਿਆ?" ਕਹਿੰਦੀ, "ਐਂ ਤਾਂ ਭਾਈ ਮੈਨੂੰ ਪਤਾ ਨਹੀਂ।" ਕਹਿੰਦੀ, "ਪਤਾ ਨਹੀਂ?" ਕਹਿੰਦਾ, "ਹਾਂ।" ਕਹਿੰਦੀ, "ਐਂ ਨਹੀਂ ਮੈਨੂੰ ਪਤਾ ਹੈਗਾ।" ਕਹਿੰਦਾ, "ਬੜਾ ਯਾਰ, ਤਾਂ ਫਿਰ ਹੋਰ ਕਿਹਨੂੰ ਪੁੱਛਿਆ?" ਕਹਿੰਦਾ, ਪਿੰਡ 'ਚ ਹੋਰ ਸਿਆਣੇ ਬੰਦਿਆਂ ਨੂੰ ਪੁੱਛਿਆ ਉਹਨੇ ਵੀ ਮੈਂ ਵਿਆਹਿਆ ਹੋਇਆ? ਕਹਿੰਦੇ, "ਹਾਂ, ਤੂੰ ਵਿਆਹਿਆ ਤਾਂ।" ਕਹਿੰਦੇ, "ਕਿੱਥੇ?" ਕਹਿੰਦੇ, "ਐਂ ਤਾਂ ਵੀ ਸਾਨੂੰ ਪਿੰਡ ਦਾ ਤਾਂ ਪਤਾ ਨਹੀਂ, ਭੁੱਲ ਭੱਲ ਗਏ।"
ਗਏ ਜ਼ਰੂਰ ਸੀ।
ਵਿਆਹ ਜ਼ਰੂਰ ਹੋਇਆ ਤੇਰਾ ਨਿੱਕੇ ਜਿਹੇ ਦਾ। ਉਹਨੇ ਇੱਕ ਸਿਆਣਾ ਬੰਦਾ ਵੱਡਾ ਸੀ, ਉਹ ਕਹਿੰਦੇ ਉਹਨੂੰ ਪਤਾ, ਉਹ ਤੁਹਾਡੇ ਨੇੜੇ ਦਾ ਜੰਨ ਵੀ ਗਿਆ ਉਹ। ਉਹ ਕਹਿੰਦਾ, "ਬਾਬਾ ਯਾਰ, ਮੈਨੂੰ ਸਾਰੇ ਕਹਿੰਦੇ ਨੇ ਵੀ ਵਿਆਹਿਆ ਵਿਆਹਿਆ, ਵੀ ਮੈਂ ਵਿਆਹਿਆ, ਤੈਨੂੰ ਪਤਾ ਹੈ?" ਕਹਿੰਦਾ, "ਹਾਂ ਭਾਈ, ਤੂੰ ਵਿਆਹਿਆ ਹੋਇਆ।" ਕਹਿੰਦਾ, "ਮੈਂ ਜੰਨ ਵੀ ਗਿਆ ਸੀ।" ਕਹਿੰਦਾ, "ਕਿਹੜਾ ਪਿੰਡ ਸੀ ਫਿਰ?" ਕਹਿੰਦਾ, "ਪਿੰਡ ਤਾਂ ਹੁਣ ਮੇਰੇ ਵੀ ਨਹੀਂ ਯਾਦ।" ਉਹ ਕਹਿੰਦਾ, "ਕੱਚੇ ਜਿਹੇ ਰਸਤੇ ਗਏ ਤੇ।" ਕਹਿੰਦਾ, "ਉਹ ਇੱਧਰ ਗਏ ਤੇ ਗੱਡਿਆਂ ਜਿਹਾਂ 'ਚ।" ਕਹਿੰਦਾ, "ਅੱਛਾ।" ਕਹਿੰਦਾ, "ਯਾਰ, ਫਿਰ ਹੁਣ ਇਹਦਾ ਕੀ ਪੜਤਾਲ ਕਰੀਏ, ਜਾਂ ਪਿੰਡ ਹੀ ਨਹੀਂ ਜਾਣਦੇ।" ਉਹਨੇ ਕੀ ਕਰਿਆ, ਕਹਿੰਦਾ, ਐਂ ਕਰ, ਆਪਦੀ ਮਾਂ ਨੂੰ ਕਹਿੰਦਾ, "ਕੰਮ ਚੰਗਾ ਸੀ।" ਕਹਿੰਦਾ, "ਦੇਖੀ ਜਾਓ, ਮੈਂ ਕਰਦਾ ਪੜਤਾਲ, ਭਾਲਦੇ ਆਂ। ਤੂੰ ਮੈਨੂੰ ਇੱਕ ਤਾਂ ਲੈ ਦੇ ਘੋੜੀ, ਇੱਕ ਮੈਨੂੰ ਲੈ ਦੇ ਕੰਠਾ, ਕੰਨਾਂ 'ਚ ਨੱਤੀਆਂ ਨੁੱਤੀਆਂ ਕਰਾ ਦੇ, ਚੂੜੀ ਕਰਾ ਦੇ, ਮੈਂ ਪਾ ਲਾਂ ਬਾਹਾਂ 'ਚ, ਹੱਥਾਂ 'ਚ। ਛਾਂਪਾ ਛੂਪਾ ਕਰਾ ਕੇ ਬਣ ਗਿਆ ਜਾਨੀ। ਘੋੜੀ ਲੈ ਲਈ, ਖਾ ਕੇ ਰੋਟੀਆਂ ਕਹਿੰਦਾ, ਚੰਗਾ ਮੈਂ ਜਾਨਾ, ਪੜਤਾਲ ਕਰਦਾ ਵੀ ਆਹ ਕਹਿੰਦੀ ਬੁੜ੍ਹਾ ਕੱਚੇ ਰਸਤੇ ਗਏ ਤੇ ਜਾਨਾ, ਆਪਾਂ ਕੱਚੇ ਰਸਤੇ ਘੋੜੀ ਪਾ ਲਿਆ ਫਿਰ। ਉਹਨੇ ਭਾਈ ਹੌਲੀ ਘੋੜੀ ਪਾਈ ਕੱਚੇ ਰਸਤੇ, ਹੌਲੀ ਹੌਲੀ ਗਾਹਾਂ ਕਿਸੇ ਪਿੰਡ ਵਗ ਗਿਆ। ਪਿੰਡ ਗਿਆ, ਉੱਥੇ ਭਾਈ ਇੱਕ ਬੁੜ੍ਹੀ ਖੂਹ ਤੋਂ ਪਾਣੀ ਭਰੀ ਜਾਵੇ। ਬੁੜ੍ਹੀ ਤੇ ਉਹ ਠੱਗਾਂ ਦੀ। ਚਾਰ ਉਹਦੇ ਮੁੰਡੇ ਤੇ ਇੱਕ ਕੁੜੀ ਤੀ, ਇੱਕ ਆਪ ਤੇ, ਉਹ ਠੱਗੀਆਂ ਮਾਰਦੇ, ਬੜੀ ਲੁੱਟ ਲੈਂਦੇ ਬੰਦੇ ਨੂੰ। ਉਹਨੇ ਆਖਿਆ ਵੀ ਆਹ ਤਾਂ ਕੋਈ ਬੰਦਾ ਹੀ ਪੂਰਾ ਟੂਮਾਂ ਟਾਮਾਂ ਬਾਹਲੀਆਂ ਪਾਈਆਂ ਨੇ, ਇਹ ਤਾਂ ਆ ਗਿਆ। ਵੀ ਇਹਨੂੰ ਕਹਿੰਦਾ, ਮਾਈ ਪਾਣੀ ਪੀਣਾ। ਕਹਿੰਦੀ, ਭਾਈ ਪਾਣੀ, ਪਾਣੀ ਦੀ ਕੀ ਗੱਲ ਹੈ? ਚੱਲ ਤੂੰ ਮੇਰੇ ਨਾਲ, ਦੁੱਧ ਪਿਆਊਂ ਤੈਨੂੰ, ਘਰੇ ਚੱਲ ਭਾਈ। ਉਹਨੇ ਤਾਂ ਆਖਿਆ ਵੀ ਇਹ ਲੁੱਟਾਂਗੇ ਸਮਾਨ, ਘਰੇ ਚੱਲ ਇਹਨੂੰ। ਉਹਨੇ ਆਖਿਆ ਵੀ ਜਿਹੜੀ ਇਹ ਬੁੜ੍ਹੀ ਕਹਿੰਦੀ ਆ, ਚੱਲ ਤੈਨੂੰ ਭਾਈ ਘਰੇ ਦੁੱਧ ਪਿਆਵਾਂਗੇ, ਹੁਣ ਪਾਣੀ ਉਰੇ ਪਿਆਉਣਾ। ਕਹਿੰਦਾ ਹੋ ਸਕਦਾ ਆਪਣੀ ਸੱਸ ਹੀ ਹੋਵੇ। ਕਹਿੰਦਾ ਆਪਣੀ ਸੱਸ ਹੀ ਹੋਵੇ ਘਰੇ, ਆਪਦੀ ਬਣਾ ਲਈ ਗੱਲ ਉਹਨੇ ਵੀ ਤਾਂ ਆਪਣੀ ਸੱਸ ਹੈ, ਇਹਨੇ ਮੈਂ ਸਿਆਣ ਲਿਆ। ਸਿਆਣਿਆ, ਉਹ ਘਰੇ ਲੈ ਗਈ। ਘਰੇ ਭਾਈ ਬਿਸਤਰਾ ਵਿਛਾ ਕੇ, ਚਾਦਰ ਚੂਦਰ ਵਿਛਾ ਕੇ ਬਿਠਾ ਲਿਆ ਵੀ ਕਿਤੇ ਵਗ ਵੁਗ ਨਾ ਜਾਵੇ, ਇੱਥੇ ਹੀ ਰੱਖਾਂਗੇ ਇਹਨੂੰ ਅੱਜ। ਉਹਨੇ ਸੋਚਿਆ ਵੀ ਇਹ ਤਾਂ ਵਾਕਈ ਠੀਕ ਹੈ, ਇਹ ਆਪਣੀ ਸੱਸ ਹੀ ਆ ਯਾਰ, ਆਪਾਂ ਨੂੰ ਵਧੀਆ ਬਿਸਤਰਾ ਬੁਸਤਰਾ ਬਣਾ ਕੇ ਚਾਦਰ ਵਿਛਾ ਕੇ ਬਿਠਾ ਲਿਆ। ਉਹ ਕੁੜੀ ਫਿਰ ਉਹਦੀ ਇੱਕ ਮੁਟਿਆਰ ਤੀ ਠੱਗਣੀ ਦੀ, ਕਹਿੰਦਾ ਹੋ ਸਕਦਾ, ਕਹਿੰਦਾ ਆਪਣੇ ਘਰ ਵਾਲੀ ਹੋਵੇ, ਆਪਣੀ ਬਹੂ ਹੋਵੇ, ਵੱਡੀ ਹੋ ਗਈ ਹੁਣ। ਪੱਕ ਪਕਾ ਲਿਆ ਉਹਨੇ, ਕਹਿੰਦਾ ਇਹ ਆਪਣੀ ਬਹੂ ਹੀ ਹੈ ਸਮਝ। ਫਿਰ ਇਹਨਾਂ ਨੇ ਸਿਆਣ ਲਿਆ। ਉਹ ਚਾਰ ਉਹਦੇ ਮੁੰਡੇ ਜਦੋਂ ਬਾਹਰੋਂ ਆ ਗਏ ਭਾਈ ਕੰਮ ਧੰਦੇ ਤੋਂ, ਆ ਕੇ ਕਹਿੰਦਾ ਉਹਨਾਂ ਨੇ ਵੀ ਹੱਥ ਹੁੱਥ ਮਿਲਾਇਆ, ਵਧੀਆ ਹਾਲ ਵਾਲ ਪੁੱਛਿਆ। ਕਹਿੰਦਾ ਇਹ ਆਪਣੇ ਸਾਲੇ ਹੋਣਗੇ ਫਿਰ। ਕਹਿੰਦਾ ਉਹਨਾਂ ਨੇ ਭਾਈ ਦਾਰੂ ਲਿਆਤੀ ਬੋਤਲ। ਕਹਿੰਦਾ ਤਾਂ ਵਾਕਈ ਠੀਕ ਹੈ, ਆਪਣੇ ਸਾਲੇ ਨੇ, ਇਹਨਾਂ ਨੇ ਵੀ ਸਿਆਣ ਲਿਆ ਆਪਾਂ ਵੀ ਪ੍ਰਾਹੁਣਾ ਹੀ ਹੈ ਇਹ। ਕਹਿੰਦਾ ਚੱਲ ਠੀਕ ਹੈ। ਹੋਈ ਮਿੱਟੀ ਗੱਲ, ਆਥਣ ਹੋ ਗਿਆ, ਰੋਟੀ ਟੁੱਕ ਖਾਧਾ। ਉਹਨਾਂ ਨੇ ਬਣਾਈ ਗੱਲ ਵੀ ਇਹਨੂੰ ਕਿਵੇਂ ਲੁੱਟੀਏ ਯਾਰ, ਕਿਹੜੀ ਸਕੀਮ ਨਾਲ। ਕਹਿੰਦੇ ਆਪਾਂ ਹੁਣ ਲੁੱਟ ਲਾ ਇਹਨੂੰ ਕੋਈ ਨਾ। ਇਕੱਠੇ ਹੋ ਕੇ ਬਹਿ ਗਏ। ਕਹਿੰਦੇ ਵੀ ਐਂ ਕਰ ਬਾਈ, ਤੂੰ ਸਾਨੂੰ ਕੋਈ ਗੱਲ ਸੁਣਾ। ਉਹ ਕਹਿੰਦਾ ਯਾਰ ਗੱਲ ਤਾਂ ਮੇਰੇ ਯਾਦ ਨਹੀਂ ਕੋਈ। ਕਹਿੰਦਾ ਤੁਸੀਂ ਸੁਣਾ ਦਿਓ ਕੋਈ। ਉਹ ਕਹਿੰਦੇ ਚੱਲ ਅਸੀਂ ਤਾਂ ਸੁਣਾ ਦਾਂਗੇ ਗੱਲ, ਪਰ ਸ਼ਰਤ ਰੱਖਾਂਗੇ। ਕਹਿੰਦੇ ਕੀ? ਕਹਿੰਦਾ ਜੇ ਤੁਸੀਂ ਮੇਰੀ ਗੱਲ ਦਾ ਜਵਾਬ ਦੇ ਤਾ, ਫੇਰ ਤਾਂ ਠੀਕ ਹੈ। ਜੇ ਤੈਨੂੰ ਔੜੇ ਸਵਾਲ ਨਾ ਆਇਆ ਸਾਡੀ ਗੱਲ ਦਾ, ਰੁਪਈਆ 10,000 ਲਵਾਂਗੇ। ਕਹਿੰਦਾ ਲੈ ਲਿਓ, ਠੀਕ ਹੈ। ਭਾਈ ਉਹ ਗੱਲ ਸੁਣਾਉਣ ਲੱਗ ਗਏ। ਇੱਕ ਜਣਾ ਕਹਿੰਦਾ ਵੀ ਅਸੀਂ ਸਬਜ਼ੀ ਦਾ ਕੰਮ ਕਰਦੇ ਹਾਂ। ਮੈਂ ਕਿਹਾ ਅੱਛਾ। ਇੱਕ ਸਾਡੇ ਲਵੇ ਆ ਘੋੜੀ। ਅੱਛਾ। ਕਿ ਅਸੀਂ ਤੜਕੀ ਸਬਜ਼ੀ ਲੈਣ ਗਏ, ਅਸੀਂ ਤਾਂ ਦੋ ਤਿੰਨ ਪੰਡਾਂ ਸਬਜ਼ੀ ਦੀਆਂ ਲੈ ਕੇ ਭਾਈ ਘੋੜੀ ਤੇ ਲੱਦ ਲਈਆਂ, ਵੱਧ ਲੱਦ ਲਿਆ ਸਮਾਨ ਅਸੀਂ। ਕਹਿੰਦਾ ਅੱਛਾ। ਉਹ ਕਹਿੰਦਾ ਅਸੀਂ ਉੱਥੋਂ ਸ਼ਹਿਰ ਚੋਂ ਘੋੜੀ ਨੂੰ ਲੈ ਕੇ ਤੁਰ ਪਏ ਸਬਜ਼ੀ ਉੱਤੇ ਧਰ ਕੇ। ਕਹਿੰਦਾ ਸਾਡੇ ਪਿੰਡ ਦੇ ਆਪ ਦੂਰ ਥੋੜ੍ਹਾ ਨੇੜੇ ਇੱਕ ਟੋਭਾ ਹੈ ਕਿ ਹਾਂ ਸਾਡੇ ਰਾਹ ਤੇ। ਜਦੋਂ ਕਹਿੰਦਾ ਅਸੀਂ ਉਹ 'ਤੇ ਸਮਾਨ ਕਈ ਭਾਂਤੀ ਸਬਜ਼ੀ ਲੱਦ ਕੇ ਪੰਡਾਂ ਤੁਰੇ ਆਉਣੇ ਆ, ਕਹਿੰਦਾ ਵਜਨ ਅਸੀਂ ਲਾਲਚ ਨਾਲ ਵੱਧ ਪਾ ਲਿਆ। ਅੱਛਾ। ਕਹਿੰਦਾ ਹੋਇਆ ਕੀ, ਕੁਦਰਤ ਦੀ ਗੱਲ, ਕਹਿੰਦਾ ਟੋਭੇ ਲਵੇ ਆ ਕੇ ਘੋੜੀ ਤਾਂ ਵਿਚਾਲੋਂ ਟੁੱਟ ਗਈ। ਉਹ ਤਾਂ ਦੋ ਹੋ ਗਈਆਂ। ਕਹਿੰਦਾ ਨਾਲ ਤਾਂ ਸਬਜ਼ੀ ਡਿੱਪੀ, ਅੱਧੀ ਘੋੜੀ ਮਗਰ ਰਹਿ ਗਈ, ਅੱਧੀ ਮੂਹਰੇ ਰਹਿ ਗਈ। ਕਹਿੰਦਾ ਟੁੱਟ ਗਈ ਵਿਚਾਲੋਂ, ਪਤਾ ਨਹੀਂ ਕੀ ਹੋ ਗਿਆ। ਕਹਿੰਦਾ ਹਾਂ ਠੀਕ ਹੈ। ਕਹਿੰਦਾ ਅਸੀਂ ਫਿਰ ਕੀ ਸਕੀਮ ਬਣਾਈ ਵੀ ਹੁਣ ਇਹ ਕਿਵੇਂ ਚੱਲੀਏ ਨਾਲੇ ਸਮਾਨ। ਕਹਿੰਦਾ ਅਸੀਂ ਤਾਂ ਭਾਈ ਉਹ ਟੋਭੇ ਦੀ ਚੌਕਣੀ ਮਿੱਟੀ ਦੀ, ਅਸੀਂ ਤਾਂ ਉਹ ਕੱਢ ਲਿਆਂਦੀ। ਅੱਛਾ। ਅਸੀਂ ਤਾਂ ਉਹ ਕੱਢ ਕੇ ਲਿਆ ਕੇ ਘੋੜੀਆਂ ਜੋੜ ਕੇ ਅਸੀਂ ਤਾਂ ਚੌਂਕਣੀ ਮਿੱਟੀ ਨਾਲ ਭਾਈ ਉਹ ਕਹਿੰਦਾ ਜੋੜਤੀ, ਗੁੰਨ ਕੇ ਮਿੱਟੀ ਕਹਿੰਦਾ ਪੂਰੀ ਜੋੜਤੀ। ਅੱਛਾ। ਜੋੜ ਕੇ ਲਿਪਤੀ ਉੱਤੋਂ, ਲਿਪ ਕੇ ਕਹਿੰਦਾ ਅਸੀਂ ਘੋੜੀ ਸੁੱਕਣੀ ਪਾਤੀ। ਉਹ ਕਹਿੰਦਾ ਘੰਟੇ ਕੁ ਚੋਂ ਘੋੜੀ ਮਿੱਟੀ ਸੁੱਕ ਗਈ। ਜਦੋਂ ਮਿੱਟੀ ਸੁੱਕ ਗਈ, ਅਸੀਂ ਉਹ ਠਾ ਲਈ ਘੋੜੀ ਫਿਰ। ਅੱਛਾ। ਉਹ ਕਹਿੰਦੇ ਵੀ ਅਸੀਂ ਨਾਲੇ ਤਾਂ ਧਰ ਲਈ ਉੱਤੇ ਸਬਜ਼ੀ, ਨਾਲੇ ਇੱਕ ਬਹਿ ਗਿਆ ਬੰਦਾ, ਉਹ ਕਹਿੰਦਾ ਮੈਂ ਵੀ ਯਾਰ ਥੱਕਿਆ ਜੀ ਪਿਆ। ਉਹ ਕਹਿੰਦਾ ਜਦੋਂ ਘੋੜੀ ਨੂੰ ਕਿਹਾ ਚੱਲ, ਕਹਿੰਦਾ ਸਾਨੂੰ ਤਾਂ ਰਲਣੀ ਨਾ ਦੇਵੇ ਘੋੜੀ, ਭਾਵੇਂ ਭੱਜੀ ਆਵੇ, ਇੰਨਾ ਜ਼ੋਰ ਸਖਤ ਲੱਗ ਗਿਆ ਪੂਰਾ। ਕਹਿੰਦਾ ਘਰੇ ਆ ਗਈ, ਘਰੇ ਲਿਆ ਕੇ ਕਹਿੰਦਾ ਸਬਜ਼ੀ ਅਸੀਂ ਲਾਹਤੀ, ਘੋੜੀ ਪਰਾਂ ਬੰਨ੍ਹਤੀ। ਹੁਣ ਤੂੰ ਦੱਸ ਇਹ ਵੀ ਹੋ ਸਕਦਾ ਕਿ ਨਾ ਹੋ ਸਕਦਾ? ਦੇ ਜਵਾਬ। ਕਹਿੰਦਾ ਇਹ ਤਾਂ ਯਾਰ ਤੁਹਾਡੀ ਗੱਲ ਸਹੀ ਹੈ, ਇਹ ਤਾਂ ਠੀਕ ਹੈ। ਕਹਿੰਦਾ ਚੌਂਕਣੀ ਮਿੱਟੀ ਤਾਂ ਇੰਨੀ ਸਖਤ ਹੁੰਦੀ ਹੈ, ਜੇ ਕਹਿੰਦਾ ਜੀ ਇੱਟ ਪੱਥ ਕੇ, ਇੱਟਾਂ ਕੱਢ ਕੇ ਕੱਚੀ ਕੰਧ ਕੱਢ ਲੈ, ਕਹਿੰਦਾ ਜਿੰਨਾ ਮਰਜ਼ੀ ਮੀਂਹ ਪਈ ਜਾਵੇ ਤਾਂ 100 ਸਾਲ ਨਹੀਂ ਢਹਿੰਦੀ। ਹੁਣ ਕਹਿੰਦਾ ਜੇ ਇਹ ਮਿੱਟੀ ਦਾ ਜੋੜ ਲੱਗ ਗਿਆ ਤੁਹਾਡੀ ਘੋੜੀ ਦੇ, ਇਹ ਤਾਂ 100 ਸਾਲ ਨਹੀਂ ਮਰਦੀ, ਮੌਜ ਨਾਲ ਸਮਾਨ ਢੋਈ ਜਾਇਓ ਇਹ ਤੇ।
ਵੀ ਠੀਕ ਹੈ, ਤੁਹਾਡੀ ਗੱਲ ਮੈਂ ਮੰਨ ਗਿਆ, ਸੱਚੀ ਹੈ। ਕਹਿੰਦੇ ਯਾਰ ਇਹ ਤਾਂ ਬੜਾ ਲੋੜਾ ਹੈ ਫਿਰ ਤਾਂ। ਕਹਿੰਦੇ ਠੀਕ ਹੈ ਜੀ। ਉਹ ਆਪਦਾ ਨਿਕਲ ਗਿਆ ਉਹ ਤਾਂ। ਕਹਿੰਦੇ ਤੈਂ ਦੱਸਤਾ ਠੀਕ ਹੈ, ਤੇਰੀ ਗੱਲ ਮੰਨ ਲਈ। ਜੇ ਉਹ ਕਹਿੰਦਾ ਵੀ ਐਂ ਹੋ ਨਹੀਂ ਸਕਦੀ, ਫਿਰ ਉਹ ਸਵਾਲ ਨਹੀਂ ਤੇ ਉਹ ਤੋਂ ਫਿਰ ਪੈਸੇ ਮੰਗਦੇ। ਹੁਣ ਤਾਂ ਹਾਂ ਚ ਹੀ ਹਾਂ ਹੀ ਕਹੀ ਗਿਆ। ਕਹਿੰਦਾ ਹੁਣ ਤੂੰ ਸੁਣਾ। ਕਹਿੰਦਾ ਗੱਲ ਤਾਂ ਮੈਂ ਸੁਣਾ ਦੂੰ ਗੱਲ, ਕਹਿੰਦਾ ਮੈਂ ਤਾਂ 20,000 ਲਊਂ ਜੇ ਸੋਤੋਂ ਗੱਲ ਨਾ ਜਵਾਬ ਆਇਆ, ਜੇ ਮੈਨੂੰ ਜਵਾਬ ਨਾ ਸਵਾਲ ਦਿੱਤਾ, ਵੀ ਨਾ ਕਹਿਤਾ। ਕਹਿੰਦੇ ਵੀ ਲੈ ਲਈ। ਉਹ ਆਪਦੀ ਸੁਣਾਉਣ ਲੱਗ ਗਿਆ ਕਹਾਣੀ। ਕਹਿੰਦਾ ਲੈ ਗੱਲ ਸੁਣ ਲੈ, ਮੈਂ ਸੁਣਾਉਣਾ ਗੱਲ। ਕਹਿੰਦਾ ਮੈਂ ਆ ਜੱਟਾਂ ਦਾ ਮੁੰਡਾ ਸੀ, ਕੰਮ ਸਾਡਾ ਚੰਗਾ ਸੀ। ਕਹਿੰਦਾ ਮੇਰੇ ਬਾਪ ਨੇ ਮੈਨੂੰ 6 ਸਾਲ ਦੇ ਹੀ ਵਿਆਹਤਾ। ਅੱਛਾ। ਉਹ ਮੇਰਾ ਬਾਪ ਤਾਂ ਕਹਿੰਦਾ ਮਰ ਗਿਆ। ਕਹਿੰਦਾ ਮੈਂ ਨਿਆਣਾ ਸੀ, ਮੇਰੀ ਮਾਂ ਘਰ ਭੁੱਲ ਗਈ ਵੀ ਸਹੁਰੇ ਕਿੱਥੇ ਤੇ। ਨਾ ਕਹਿੰਦਾ ਮੈਨੂੰ ਪਿੰਡ 'ਚ ਦੱਸਿਆ ਵੀ ਸਹੁਰੇ ਕਿੱਥੇ ਨੇ ਤੇਰੇ, ਕਿਹੜਾ ਪਿੰਡ ਸੀ। ਕਹਿੰਦਾ ਮੈਂ ਆਖਿਆ ਵੀ ਬੜਾ ਰੌਲਾ, ਹੁਣ ਸਹੁਰੇ ਕਿਵੇਂ ਭਾਲੀਏ? ਆਖੇ ਅੱਛਾ। ਕਹਿੰਦਾ ਮੈਂ ਮੇਰੀ ਮਾਂ ਨੂੰ ਕਿਹਾ ਵੀ ਮੈਨੂੰ ਇੱਕ ਤਾਂ ਲੈ ਦੇ ਘੋੜੀ, ਬਾਕੀ ਕੰਠਾ, ਨੱਤੀਆਂ ਕੰਨਾਂ ਨੂੰ, ਦੋ ਜੋੜੀ ਸਮਾਂ ਮੇਰੇ ਹੱਥਾਂ 'ਚ ਪਾਉਣ ਨੂੰ ਕਰਵਾ ਦੇ। ਕਹਿੰਦਾ ਫੇਰ ਮੈਂ ਜਾਊਂ, ਸਾਂਪਾਂ ਸੂਪਾਂ ਕਰਾ ਲਈਆਂ, ਜੰਜੀਰੀ ਕਰਾ ਲਈ। ਕਹਿੰਦਾ ਮੈਂ ਤਾਂ ਘੋੜੀ ਲੈ ਲਈ ਇੱਕ। ਕਹਿੰਦਾ ਮੈਂ ਤਾਂ ਘੋੜੀ ਤੇ ਚੜ੍ਹ ਕੇ ਤੁਰ ਪਿਆ। ਕਹਿੰਦੇ ਅੱਛਾ। ਕਹਿੰਦਾ ਮੈਂ ਤਾਂ ਹੁਣ ਹੌਲੀ ਹੌਲੀ ਆ ਗਾਹਾਂ ਤੁਹਾਡਾ ਪਿੰਡ ਆ ਗਿਆ, ਖੂਹ ਆ ਗਿਆ। ਖੂਹ ਤੇ ਆ ਕੇ ਕਹਿੰਦਾ ਆ ਤੁਹਾਡੀ ਬੁੜੀ ਭਰਦੀ ਸੀ ਪਾਣੀ, ਆ ਮਾਈ। ਕਹਿੰਦਾ ਮੈਂ ਮਾਈ ਨੂੰ ਆਖਿਆ ਪਾਣੀ ਪਿਆ ਦੇ। ਇਹ ਮੈਨੂੰ ਕਹਿੰਦੀ ਵੀ ਘਰੀਂ ਚੱਲ ਪੁੱਤ, ਘਰੇ ਦੁੱਧ ਪਿਆਊਂ, ਪਾਣੀ ਦਾ ਕੀ ਹੈ। ਕਹਿੰਦਾ ਮੈਂ ਤਾਂ ਆਪਦਾ ਹਿਸਾਬ ਲਾ ਲਿਆ ਵੀ ਇਹ ਤਾਂ ਮੇਰੀ ਸੱਸ ਹੈ। ਜਦੋਂ ਹਿਸਾਬ ਲਾਇਆ ਵੀ ਮੇਰੀ ਸੱਸ ਹੈ, ਕਹਿੰਦਾ ਮੈਂ ਸੱਸ ਸਮਝ ਕੇ ਮੈਂ ਤਾਂ ਇਹਦੇ ਨਾਲ ਤੁਰਿਆ, ਘਰੇ ਲਿਆਈ। ਇਹਨੇ ਮੈਨੂੰ ਚੰਗਾ ਕਹਿੰਦਾ ਕੱਪੜਾ ਵਿਛਾਇਆ, ਚੰਗਾ ਬਿਸਤਰਾ ਵਿਛਾਇਆ ਤੇ ਮੈਂ ਬੈਠਿਆ ਲਿਆ। ਕਹਿੰਦਾ ਤੁਹਾਡੀ ਕੁੜੀ ਇੱਥੇ ਤੁਰੀ ਫਿਰਦੀ ਸੀ ਲਵੇ। ਕਹਿੰਦਾ ਮੈਂ ਸਮਝਿਆ ਵੀ ਇਹ ਬੁੜੀ ਨੇ ਤਾਂ ਸਿਆਣ ਲਿਆ ਵੀ ਜਮਾਈ ਹੈ ਮੇਰਾ, ਸੱਸ ਹੈ। ਕਹਿੰਦਾ ਮੈਂ ਸਮਝਿਆ ਵੀ ਆਹ ਮੇਰੀ ਬਹੂ ਹੈ, ਫਿਰ ਇਹ ਵੱਡੀ ਹੋ ਗਈ। ਮੈਂ ਕਿਹਾ ਅੱਛਾ। ਉਹ ਬਾਅਦ ਚ ਕਹਿੰਦਾ ਤੁਸੀਂ ਫਿਰ ਖੇਤੋਂ ਆ ਗਏ, ਤੁਸੀਂ ਵੀ ਮੈਨੂੰ ਵਧੀਆ ਬੁਲਾਇਆ ਚਲਾਇਆ, ਮੈਨੂੰ ਬੋਤਲ ਲਿਆਤੀ। ਕਹਿੰਦਾ ਮੇਰੇ ਮਨ ਚ ਹੋ ਗਏ ਵੀ ਇਹ ਆਪਣੇ ਸਾਲੇ ਨੇ, ਫਿਰ ਤਾਂ ਹੀ ਆਪਣੀ ਸੇਵਾ ਕਰਦੇ ਨੇ। ਕਹਿੰਦਾ ਹੁਣ ਇਹ ਤੁਸੀਂ ਦੱਸੋ, ਇਹਦਾ ਮੈਨੂੰ ਜਵਾਬ ਸਵਾਲ ਦਿਓ ਵੀ ਮੈਂ ਤਾਂ ਤੁਹਾਨੂੰ ਦੱਸਤੀ ਗੱਲ ਵੀ ਮੈਂ ਤਾਂ ਸਹੁਰੀਂ ਆ ਗਿਆ, ਮੇਰਾ ਤਾਂ ਸਾਰਾ ਕੰਮ ਮੇਰਾ ਤਾਂ ਸੈੱਟ ਹੈ। ਉਹ ਕੀ ਬੋਲਣ, ਜੇ ਤਾਂ ਉਹ ਕਹਿੰਦੇ ਨੇ ਤੂੰ ਇੱਥੇ ਕਿਹਨੇ ਵਿਆਹਿਆ, ਤਾਂ ਉਹ ਕਹਿੰਦੇ ਵੀ ਧਰ 20,000। ਕਹਿੰਦੇ ਕੁੜੀ ਤੋਰ ਦਿਓ, ਕੁੜੀ ਵੀ ਤੋਰ ਦਿਓ, ਜਾਣ ਦਿਓ, ਨਹੀਂ 20,000 ਦੇਣਾ ਪਊ।
20,000 ਆਪਾਂ ਤੈਨੂੰ ਠੱਗਣਾ ਤੇ ਆਪਾਂ, ਇਹ ਤਾਂ ਭੈਣ ਚੋਦ ਆਪਾਂ ਨੂੰ ਠੱਗ ਕੇ ਲੈ ਗਿਆ। ਨਾ ਤਾਂ ਹੁਣ ਉਹਨੂੰ ਜੇ ਤਾਂ ਜਵਾਬ ਦਿੰਦੇ ਨੇ ਤਾਂ ਪੈਸੇ ਦੇਣੇ ਪੈਣਗੇ 20। ਉਹ ਕਹਿੰਦੇ ਚੱਲ ਆਪਾਂ ਤਾਂ ਕੁੜੀ ਵਿਆਹੁਣੀ ਐ, ਕੁੜੀ ਵੀ ਤੋਰ ਦੋ ਚੱਲ।
ਹਾਂ।
ਉਹ ਤਾਂ ਉੱਥੋਂ ਲੈ ਕੇ ਭਾਈ ਬਿਠਾ ਕੇ ਕੁੜੀ ਨੂੰ ਘੋੜੀ ਤੇ ਪਿੰਡ ਵੱਜਿਆ। ਕਹਿੰਦਾ ਆਹ ਚੱਕ ਮਾਂ ਲਿਆਤੀ ਤੈਨੂੰ ਭਾਲ ਕੇ ਮੈਂ ਤਾਂ ਆਪਣੀ ਬਹੂ। ਕਹਿੰਦਾ ਕਰੋ ਮੌਜਾਂ। ਉਹ ਕਹਿੰਦੇ ਉਹ ਆਪ ਚ ਗੱਲਾਂ ਕਰਨ, ਕਹਿੰਦੇ ਭੈਣ ਚੋਦ ਸਮਾਨ ਤਾਂ ਉਹਦਾ ਲੁੱਟਿਆ ਨਹੀਂ ਗਿਆ, ਉਹ ਤਾਂ ਆਪਣੀ ਕੁੜੀ ਲੁੱਟ ਕੇ ਲੈ ਗਿਆ ਭੈਣ ਚੋਦ ਸਮਾਂ। ਚੱਲ ਉਹ ਠੱਗ ਭਾਈ ਉਹ ਚੁੱਪ ਕਰ ਗਏ ਵੀ ਚੱਲ ਹੁਣ ਤਾਂ ਜਿਹੜੀ ਗੱਲ ਹੋ ਗਈ ਹੋ ਗਈ, ਚੁੱਪ ਹੀ ਕਰੋ ਹੁਣ, ਗਾਹਾਂ ਨਾ ਗੱਲ ਵਧਾਓ। ਚੱਲ ਹੁਣ ਉਹਨਾਂ ਨਾਲ ਹੀ ਆਉਣੀ ਜਾਣੀ ਰੱਖੋ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।